ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 7 ਦਿਨਾਂ ਦੀ ਕਰਾਂਗੇ, ਯਾਨੀ ਕਿ 25 ਨਵੰਬਰ ਤੱਕ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹੇਗਾ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਜੋ ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਿਨ 18 ਨਵੰਬਰ, ਸ਼ਾਮ ਦੇ ਲਗਭਗ 7:30 ਵੱਜ ਰਹੇ ਆ ਤੇ ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ ਕਿ ਪੰਜਾਬ ਦੇ ਉੱਪਰੋਂ ਟੁੱਟਵੀਂ ਬੱਦਲਵਾਈ ਜਿਹੜੀ ਆ ਗੁਜ਼ਰ ਰਹੀ ਹੈ। ਅੱਜ ਦਿਨ ਭਰ ਇਹ ਬੱਦਲਵਾਈ ਗੁਜ਼ਰਦੀ ਰਹੀ ਹੈ ਤੇ ਇਸ ਵੇਲੇ ਰਾਤ ਦੇ ਵਿੱਚ ਵੀ ਗੁਜ਼ਰ ਰਹੀ ਹੈ। ਲਹਿੰਦੇ ਵਾਲੇ ਪਾਸਿਓਂ ਹੋਰ ਬੱਦਲਵਾਈ ਆ ਰਹੀ ਹੈ। ਕੁੱਲ ਮਿਲਾ ਕੇ ਅਗਲੇ 2-3 ਦਿਨ ਇਹ ਬੱਦਲਵਾਈ ਉੱਪਰਲੇ ਪੱਧਰ ਤੇ ਗੁਜ਼ਰਦੀ ਰਹਿਣੀ ਹੈ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਉੱਪਰਲੇ ਪੱਧਰ ਦੀ ਫੋਕਾ ਸਿਸਟਮ ਹੈ, ਕੋਈ ਮੀਂਹ ਦੇ ਆਸਾਰੇ ਦੇ ਵਿੱਚ ਨਹੀਂ ਹੈ। ਜੇਕਰ ਆਉਂਦੇ 3-4 ਦਿਨਾਂ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ ਨਹੀਂ ਹੈ, ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਤੇ ਜਿੱਥੇ ਏਅਰ ਕੁਆਲਿਟੀ ਇੰਡੈਕਸ ਦੇਖਦੇ ਹਾਂ ਤੇ ਇਸ ਵੇਲੇ 170 ਤੋਂ ਲੈ ਕੇ 210 ਦੇ ਆਸ-ਪਾਸ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਏਅਰ ਕੁਆਲਿਟੀ ਦਾ ਜਿਹੜਾ ਲੈਵਲ ਹੈ ਚੱਲ ਰਿਹਾ, ਯਾਨੀ ਕਿ ਹਵਾ ਪ੍ਰਦੂਸ਼ਣ ਆਪਣੇ ਉਸੇ ਤਰ੍ਹਾਂ ਕਾਇਮ ਹੈ। ਦਿੱਲੀ ਵਾਲੇ ਪਾਸੇ ਦੇਖੀਏ ਤਾਂ ਉੱਥੇ ਹਵਾ ਪ੍ਰਦੂਸ਼ਣ ਬਹੁਤ ਵੱਡੇ ਲੈਵਲ 'ਤੇ ਹੈ, 400 ਤੋਂ ਲੈ ਕੇ ਕਿਤੇ ਕਿਤੇ 600, ਕਿਤੇ 700, ਇਸ ਕਹਾਣੀ ਦੇ ਵਿੱਚ ਉੱਥੇ ਹਵਾ ਪ੍ਰਦੂਸ਼ਣ ਹੈ ਜਿਹੜਾ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹੈ ਜਿਹੜਾ ਚੱਲਦਾ ਪਿਆ। ਤੇ ਆਉਂਦੇ ਜਿਹੜੇ 7-8 ਦਿਨ ਹੋਣਗੇ, ਯਾਨੀ ਕਿ ਅੱਜ 18 ਤਰੀਕ ਹੈ, 20-22 ਤਰੀਕ ਤੱਕ ਇਹ ਸਿਸਟਮ ਲੰਘ ਜਾਣਾ। ਉਸ ਤੋਂ ਬਾਅਦ 22-23 ਤਰੀਕ ਨੂੰ ਇੱਕ ਹੋਰ ਖੁਸ਼ਕ ਸਿਸਟਮ ਆ ਰਿਹਾ ਤੇ ਉਹ ਸਿਸਟਮ ਵੀ ਕੋਈ ਮੈਦਾਨਾਂ ਲਈ ਖਾਸ ਨਹੀਂ ਹੈ, ਬੱਦਲਵਾਈ ਦੇ ਨਾਲ ਉਹ ਵੀ ਸਿਸਟਮ ਲੰਘ ਜਾਣਾ। ਹੋ ਸਕਦਾ ਕਿ ਜਿਹੜੀ ਇਹ ਸਿਸਟਮ ਦੇ ਵਿੱਚ ਬੱਦਲਵਾਈ ਫੋਕੀ ਲੰਘ ਰਹੀ ਆ, ਉਹ ਸਿਸਟਮ ਦੇ ਵਿੱਚ ਥੋੜ੍ਹੀ ਬੱਦਲਵਾਈ ਜਿਹੜੀ ਆ ਸੰਘਣੇ ਲੈਵਲ ਦੀ ਹੋ ਸਕਦੀ ਆ ਤੇ ਉਹ ਸਿਸਟਮ ਪਹਾੜਾਂ ਦੇ ਵਿੱਚ ਕਿਤੇ ਉੱਪਰਲੇ ਪੱਧਰ 'ਤੇ ਬਰਫ਼ਬਾਰੀ ਦਾ ਇੱਕ ਹਲਕਾ ਦੌਰ ਲਵਾ ਸਕਦਾ। ਜੇਕਰ ਦੌਰ ਲੱਗ ਜਾਂਦਾ ਬਰਫ਼ਬਾਰੀ ਦਾ ਤਾਂ ਮੈਦਾਨਾਂ ਦੇ ਵਿੱਚ ਠੰਡ ਇੱਕ ਵਾਰ ਫਿਰ ਤੋਂ ਰਿਕਾਰਡ ਤੋੜੇਗੀ ਤੇ ਠੰਡੀਆਂ ਖੁਸ਼ਕ ਹਵਾਵਾਂ ਮੁੜ ਤੋਂ ਵਾਪਸੀ ਕਰਨਗੀਆਂ ਮੈਦਾਨਾਂ ਵੱਲ ਨੂੰ। ਜਿਹੜੀਆਂ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਸੀ, ਉਹ ਤਬਦੀਲ ਨੇ ਹੁਣ ਦੱਖਣ ਪੂਰਬ ਦੀ ਹਵਾਵਾਂ ਦੇ ਵਿੱਚ। ਸੋ ਅੱਜ ਜਿਹੜੇ ਟੈਂਪਰੇਚਰ ਉਹ ਵੀ 28, 29 ਦੇ ਚੱਲਦੇ ਪਏ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ ਤੇ ਰਾਤਾਂ ਦੇ ਪਾਰੇ ਜਿਹੜੇ ਆ ਗਿਰ ਰਹੇ ਨੇ, ਰਾਤਾਂ ਦੇ ਟੈਂਪਰੇਚਰ ਥੱਲੇ ਜਾ ਰਹੇ ਆ। ਹਾਲਾਂਕਿ ਜਿਹੜੀ ਉੱਪਰਲੇ ਪੱਧਰ 'ਤੇ ਜਦੋਂ ਇਹ ਬੱਦਲਵਾਈ ਲੰਘਦੀ ਹੈ ਤਾਂ ਕੋਈ ਬਹੁਤੀ ਗਿਰਾਵਟ ਟੈਂਪਰੇਚਰ ਦੇ ਵਿੱਚ ਨਹੀਂ ਹੁੰਦੀ, ਕਿਉਂਕਿ ਥੋੜ੍ਹਾ ਨਿੱਘ ਹੁੰਦਾ ਜਦੋਂ ਬੱਦਲਵਾਈ ਉੱਪਰਲੇ ਪੱਧਰ 'ਤੇ ਲੰਘਦੀ ਹੈ। ਸੋ ਇਸ ਲਈ ਟੈਂਪਰੇਚਰ ਦੇ ਵਿੱਚ ਵੱਡੀ ਗਿਰਾਵਟ ਫਿਲਹਾਲ ਸੰਭਵ ਨਹੀਂ ਹੋਏਗੀ ਆਉਂਦੀਆਂ ਰਾਤਾਂ ਦੇ ਵਿੱਚ, ਜਦੋਂ ਇਹ ਸਿਸਟਮ ਇੱਕ ਦੋ ਦਿਨਾਂ ਤੱਕ ਲੰਘਦਾ ਰਹੇਗਾ। ਫਿਲਹਾਲ 25 ਨਵੰਬਰ ਤੱਕ ਵੱਡੇ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ। ਜਿਹੜਾ ਸਿਸਟਮ ਆ ਰਿਹਾ ਉਹ ਮੈਦਾਨਾਂ ਦੇ ਲਈ ਉਹ ਵੀ ਖਾਸ ਨਹੀਂ ਹੈ 23-24 ਵਾਲਾ। ਤੇ ਇੱਕ ਨਜ਼ਰ ਜੇਕਰ ਆਪਾਂ ਤਾਜ਼ਾ ਅੰਕੜਿਆਂ 'ਤੇ ਲਾਈਏ, ਜੋ ਆਉਂਦੇ 6-7 ਦਿਨਾਂ ਦੇ ਅੰਕੜੇ ਨੇ, 24-25 ਤਰੀਕ ਤੱਕ ਡਰਾਈ ਰਹੇਗਾ ਮੌਸਮ, ਖੁਸ਼ਕ ਰਹੇਗਾ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਅਲਰਟ ਨਹੀਂ। ਸਿਹਤ ਵਿਭਾਗ ਵੱਲੋਂ ਜੋ ਅਲਰਟ ਜਾਰੀ ਕੀਤੇ ਹੋਏ ਨੇ ਉਹ ਉਸੇ ਤਰ੍ਹਾਂ ਕਾਇਮ ਨੇ, ਯਾਨੀ ਕਿ ਠੰਡ ਤੋਂ ਅਤੇ ਜਿਹੜੀ ਹਵਾ ਪ੍ਰਦੂਸ਼ਣ ਤੋਂ ਆਪਾਂ ਬਚ ਕੇ ਰਹੀਏ, ਇਸ ਪੱਖੋਂ ਹੈਲਥ ਡਿਪਾਰਟਮੈਂਟ ਨੇ ਵੀ ਜਿਹੜੀ ਐਡਵਾਈਜ਼ਰੀ ਪਹਿਲਾਂ ਜਾਰੀ ਕੀਤੀ ਹੋਈ ਹੈ। ਸੋ ਅਲਰਟ ਚੇਤਾਵਨੀ ਇਹਨੂੰ ਲੈ ਕੇ ਜਾਰੀ ਕੀਤੀ ਗਈ ਹੈ ਹੈਲਥ ਡਿਪਾਰਟਮੈਂਟ ਵੱਲੋਂ। ਸੋ ਤੇ ਆਪਾਂ ਇਹਤਿਆਤ ਵਰਤ ਕੇ ਚੱਲੀਏ। ਧੰਨਵਾਦ।